ਸਭ ਤੋਂ ਸੋਹਣੀ ਪੱਗ ਕਿਹੜੀ ਹੈ? ਸਭ ਤੋਂ ਸੋਹਣੀ ਪੱਗ ਕਿਹੜੀ ਹੈ? ਆਪਾਂ ਕਹਾਂਗੇ ਜੀ ਪਟਿਆਲਾ ਸ਼ਾਹੀ ਪੱਗ, ਵਲਾਂ ਵਾਲੀ ਪੱਗ, ਪੇਚਾਂ ਵਾਲੀ ਪੱਗ, ਫਿਰੋਜ਼ਪੁਰੀ ਪੱਗ, ਅੰਮ੍ਰਿਤਸਰੀ ਪੱਗ। ਨਹੀਂ, ਤੁਸੀਂ ਦਮਾਲਾ ਸਜਾ ਲਓ, ਪੱਗ ਜਿਹੜੀ ਮਰਜ਼ੀ ਬੰਨ੍ਹ ਲਓ, ਦੇਸੀ ਪੱਗ ਬੰਨ੍ਹ ਲਓ, ਪਰ ਪੱਗ ਸਭ ਤੋਂ ਖੂਬਸੂਰਤ ਉਹ ਹੈ ਜਿਹੜੀ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕਦੀ ਹੈ। ਇਹ ਯਾਦ ਰੱਖੋ ਜੇ। ਮੈਂ ਕੁਝ ਸਮੇਂ ਪਹਿਲਾਂ ਹਾਲਾਤਾਂ ਨੂੰ ਵੇਖ ਕੇ ਕਵਿਤਾ ਲਿਖੀ ਸੀ, ਉਹ ਕਵਿਤਾ ਮੈਂ ਤੁਹਾਡੇ ਨਾਲ ਅੱਜ ਫਿਰ ਸਾਂਝੀ ਕਰਨਾ ਚਾਹੁੰਦਾ। ਵੀਰ ਮੇਰਿਆ ਫਤਿਹ ਸਿੰਘਾ, ਇਹ ਕੌਣ ਹਨ ਜੋ ਤੁਰੇ ਆਉਂਦੇ ਨੇ? ਪੱਗਾਂ ਸੋਹਣੀਆਂ ਰੰਗ ਬਰੰਗੀਆਂ, ਪਰ ਸਿਰ ਥਾਂ ਥਾਂ ਤੇ ਝੁਕਾਉਂਦੇ ਨੇ। ਬਾਬਾ ਜ਼ੋਰਾਵਰ ਸਿੰਘ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ baba fateh singh ਜੀ ਨੂੰ ਕਹਿ ਰਹੇ ਨੇ, ਵੀਰ ਮੇਰਿਆ ਫਤਿਹ ਸਿੰਘਾ, ਇਹ ਕੌਣ ਹਨ ਜੋ ਤੁਰੇ ਆਉਂਦੇ ਨੇ? ਪੱਗਾਂ ਸੋਹਣੀਆਂ ਰੰਗ ਬਰੰਗੀਆਂ, ਪਰ ਸਿਰ ਥਾਂ ਥਾਂ ਤੇ ਝੁਕਾਉਂਦੇ ਨੇ। ਫਰਿਆਦੀ ਬੇਸਹਾਰੇ ਪੰਡਤਾਂ ਨੇ ਦਰ ਗੁਰੂ ਤੇਗ ਬਹਾਦਰ ਸਾਹਿਬ ਦਾ ਸੀ ਤੱਕਿਆ, ਅੱਜ ਦੇ ਸਿੱਖ ਕਹਿਲਾਉਣ ਵਾਲੇ ਬੂਹਾ ਪੰਡਤਾਂ ਦਾ ਖੜਕਾਉਂਦੇ ਨੇ। ਫਰਿਆਦੀ ਬੇਸਹਾਰੇ ਪੰਡਤਾਂ ਨੇ ਦਰ ਗੁਰੂ ਤੇਗ ਬਹਾਦਰ ਸਾਹਿਬ ਦਾ ਸੀ ਤੱਕਿਆ, ਪਰ ਅੱਜ ਦੇ ਸਿੱਖ ਕਹਿਲਾਉਣ ਵਾਲੇ ਬੂਹਾ ਪੰਡਤਾਂ ਦਾ ਹੀ ਖੜਕਾਉਂਦੇ ਨੇ। ਜ਼ੁਲਮ ਖਿਲਾਫ ਨਾ ਡਰੇ, ਨਾ ਡਰ ਵਿੱਚ ਕਿਸੇ ਨੂੰ ਰੱਖਿਆ। ਜ਼ੁਲਮ ਖਿਲਾਫ ਨਾ ਡਰੇ, ਨਾ ਡਰ ਵਿੱਚ ਕਿਸੇ ਨੂੰ ਰੱਖਿਆ। ਸਿੱਖੀ ਬਾਣਾ ਪਾ ਕੇ ਕਈ ਅੱਜ ਗੁੰਡਾਗਰਦੀ ਵਿਖਾਉਂਦੇ ਨੇ। ਸਿੱਖੀ ਬਾਣਾ ਪਾ ਕੇ ਕਈ ਅੱਜ ਗੁੰਡਾਗਰਦੀ ਵਿਖਾਉਂਦੇ ਨੇ। ਮਾਤਾ ਗੁਜਰੀ ਜੀ, ਧੰਨ guru gobind singh ਸਾਹਿਬ ਜੀ ਨੇ ਅਨੰਦਪੁਰ ਸਾਹਿਬ ਸੀ ਛੱਡਿਆ। ਮਾਤਾ ਗੁਜਰੀ ਜੀ ਅਤੇ guru gobind singh ਸਾਹਿਬ ਜੀ ਨੇ ਅਨੰਦਪੁਰ ਸਾਹਿਬ ਸੀ ਛੱਡਿਆ। ਅੱਜ ਦੇ ਆਗੂ ਕਹਿਲਾਉਣ ਵਾਲੇ ਆਪਸ ਵਿੱਚ ਹੀ ਛਕ ਛਕਾਉਂਦੇ ਨੇ, ਆਪਸ ਵਿੱਚ ਹੀ ਛਕ ਛਕਾਉਂਦੇ ਨੇ। ਵੀਰ ਮੇਰਿਆ ਫਤਿਹ ਸਿੰਘਾ, ਇਹ ਕੌਣ ਹਨ ਜੋ ਤੁਰੇ ਆਉਂਦੇ ਨੇ? ਪੱਗਾਂ ਸੋਹਣੀਆਂ ਰੰਗ ਬਰੰਗੀਆਂ, ਪਰ ਸਿਰ ਥਾਂ ਥਾਂ ਤੇ ਝੁਕਾਉਂਦੇ ਨੇ। ਸੋ ਬੇਨਤੀ ਹੈ, ਖਾਸ ਕਰਕੇ ਪੰਜਾਬ ਦੇ ਹਾਲਾਤ ਅਸੀਂ ਜਾਣੂ ਹੋਈਏ। ਪੱਗ ਤੁਸੀਂ ਕੋਈ ਵੀ ਬੰਨ੍ਹ ਲਓ, ਸੋਹਣੀ ਬੰਨੋ, ਖੂਬਸੂਰਤ ਬੰਨੋ, ਪਟਿਆਲਾ ਸ਼ਾਹੀ ਬੰਨੋ, ਪੇਚਾਂ ਵਾਲੀ ਬੰਨੋ, ਵਲਾਂ ਵਾਲੀ ਬੰਨੋ, 6 ਪੇਚਾਂ ਵਾਲੀ ਬੰਨੋ, ਅੰਮ੍ਰਿਤਸਰੀ ਬੰਨੋ, ਕੋਈ ਵੀ ਪੱਗ ਬੰਨੋ, ਪਰ ਉਹ ਦਸਤਾਰ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕਣੀ ਚਾਹੀਦੀ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਆਪਾਂ ਜਿੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ, ਚਮਕੌਰ ਸਾਹਿਬ ਦੀ ਧਰਤੀ ਤੇ ਆਪਾਂ ਹਾਜ਼ਰੀ ਭਰ ਰਹੇ ਹਾਂ, ਉੱਥੇ ਸਾਹਿਬਜ਼ਾਦਿਆਂ ਦੇ ਨਾਲ ਇਹ ਪ੍ਰੋਮਿਸ ਕਰਕੇ ਆਈਏ ਕਿ ਕੇਵਲ ਤੇ ਕੇਵਲ ਇਹ ਸਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।